ਲੈ ਆਵਾਂਗਾ।
ਆ ਗਈ, ਆ ਗਈ ਲਵਲੀ। ਆ ਲੈ ਫੜ ਕਾਗਜ਼, ਤੇ ਮੈਂ ਪੁੱਤ ਤੈਨੂੰ ਦੇ ਦੇ ਲੱਗੀ ਆ।
ਹਾਂਜੀ।
ਵੇਖ ਲਾ, ਬੜੇ ਯਕੀਨ ਨਾਲ ਕਾਗਜ਼ ਫੜਾਉਣ ਲੱਗੀ ਆ ਮੈਂ ਤੈਨੂੰ।
ਉਹ ਘਰ ਦੀ ਜਾਇਦਾਦ ਹੀ ਬਣਾਉਣ ਲੱਗਾ ਵਾਂ, ਮੈਂ ਕਿਹੜੀ ਵੇਚਣ ਲੱਗਾ ਵਾਂ ਕਿਤੇ ਨੂੰ।
ਨਹੀਂ, ਉਹ ਤਾਂ ਮੈਨੂੰ ਪਤਾ ਵਾ ਵੀ ਜਾਇਦਾਦ ਹੀ ਬਣਾਉਣ ਲੱਗਾ ਵਾ। ਤੇਰਾ ਪਿਓ ਸਿਰ ਤੇ ਹੁੰਦਾ ਨਾ, ਫਿਰ ਮੈਨੂੰ ਕੋਈ ਫਿਕਰ ਨਹੀਂ ਸੀ ਹੋਣਾ। ਹੁਣ ਵੇਖ ਲੈ, ਤੇਰਾ ਪਿਓ ਵੀ ਸਿਰ ਤੇ ਨਹੀਂਗਾ ਤੇ ਤੇਰਾ ਵੱਡਾ ਭਰਾ ਵੀ ਇੱਥੇ ਹੈ ਨਹੀਂਗਾ। ਤੇ ਸਾਰੀ ਜ਼ਿੰਮੇਵਾਰੀ ਤੇਰੀ ਓ।
ਉਹ ਕੋਈ ਗੱਲ ਨਹੀਂ, ਮੈਂ ਗੱਲ ਕੀਤੀ ਆ।
ਗੱਲ ਤੇ ਤੂੰ ਕੀਤੀ ਆ, ਤੇ ਅੱਜ ਕੱਲ ਜਿਹੜੇ ਲੋਕ ਵਾ ਨਾ, ਉਹ ਚੰਗੇ ਨਹੀਂਗੇ, ਉਹ ਗਲਤ ਰਾਏ ਪਾਉਂਦੇ ਹੁੰਦੇ ਆ, ਐਦਾਂ ਨਹੀਂ ਐਦਾਂ ਕਰ ਲਾ, ਐਦਾਂ ਨਹੀਂ ਐਦਾਂ ਕਰ ਲਾ। ਪਰ ਪੁੱਤ, ਕਿਸੇ ਦੇ ਆਖੇ ਨਹੀਂ ਲੱਗੀਦਾ ਹੁੰਦਾ, ਆਪਣੇ ਦਿਮਾਗ ਤੋਂ ਕੰਮ ਲਈਦਾ ਹੁੰਦਾ ਵਾ, ਤੇ ਜਿਹੜਾ ਕੰਮ ਕਰਨਾ ਨਾ, ਸਾਰਾ ਐ ਸੋਚ ਸਮਝ ਕੇ ਕਰਨਾ ਵਾ।
ਉਹ ਤੁਸੀਂ ਕਿਉਂ ਟੈਨਸ਼ਨ ਲੈਣ ਡੇ ਜੀ? ਪਹਿਲਾਂ ਤੇ ਅਜੇ ਲਿਮਟ ਹੀ ਬਣਾਉਣੀ ਆ, ਪੈਲੀ ਤੇ ਮੁੜ ਕੇ ਬਾਅਦ ਚ ਲਵਾਂਗੇ। ਉਹਨਾਂ ਨੂੰ ਮੈਂ ਰੋਕਿਆ ਵਾ ਮਹੀਨਾ ਇੱਕ।
ਪੁੱਤ, ਜਿੱਦਾਂ ਮਰਜ਼ੀ ਆ, ਮੈਨੂੰ ਤੇ ਫਿਕਰ ਹੈਗਾ ਨਾ, ਤੇ ਜੇ ਤੂੰ ਮੇਰੀ ਗੱਲ ਮੰਨੇ ਤੇ ਮੈਨੂੰ ਲੈ ਜਾ ਹਾਂ ਨਾਲ, ਮੈਂ ਤੇਰੇ ਨਾਲ ਚੱਲ ਜਾਂਦੀ ਆ।
ਉਹ ਤੁਸੀਂ ਕਿੱਥੇ ਉੱਥੇ ਧੱਕੇ ਖਾਂਦੇ ਰਹੋਗੇ ਜਦੋਂ ਮੈਂ ਜੋ ਜਾਣਾ ਹੈਗਾ ਵਾਂ।
ਤੇ ਫਿਰ ਤੂੰ ਕੱਲਾ ਜਾਏਂਗਾ?
ਉਹ ਨਹੀਂ ਨਹੀਂ, ਲੈ ਜਾਊਂਗਾ ਕਿਸੇ ਮੁੰਡੇ ਨੂੰ ਨਾਲ, ਇਕੱਲੇ ਨੇ ਕੱਲ ਹੀ ਜਾਣਾ ਵਾ।
ਵੇਖ ਪੁੱਤ, ਮੁੰਡਿਆਂ ਦੇ ਚੱਕਰਾਂ 'ਚ ਨਾ ਹੀ ਪੈ। ਮੇਰਾ ਇਰਾਦਾ, ਤੇਰਾ ਮਾਮਾ ਆਂਦਾ ਸੀਗਾ ਵੀ ਜੇ ਕੋਈ ਕੰਮ ਹੋ ਤੇ ਮੈਨੂੰ ਦੱਸਿਓ, ਮੈਂ ਉਹਨੂੰ ਨਾ ਫੋਨ ਕਰਦਾ, ਉਹ ਤੇਰੇ ਨਾਲ ਚੱਲ ਜਾਂਦਾ ਵਾ।
ਉਹ ਕੋਈ ਗੱਲ ਨਹੀਂ, ਜਿੱਦਣ ਪੈਲੀ ਪੁਲੀ ਲੈਣੀ ਹੋਊਗੀ ਨਾ ਤੇ ਉਦਣ ਮਾਮੇ ਨੂੰ ਫੋਨ ਕਰ ਲਾਂਗੇ। ਹੁਣ ਲਿਮਟ ਬਣਾਉਣ ਮਾਰੇ ਕਿੱਥੋਂ ਆਊਗਾ ਵਿਚਾਰਾ? ਇਹ ਚ ਤਾਂ ਇਕੱਲੇ ਸੈਨ ਸੂਨ ਹੀ ਹੋਣੇ ਆ।
ਚੱਲ ਪੁੱਤ, ਫਿਰ ਕੀ ਆ? ਹੁਣ ਧੀਆਂ ਪੁੱਤਾਂ ਵਾਸਤੇ ਸਾਰੇ ਕੰਮ ਕਰਨੇ ਪੈਂਦੇ ਆ, ਜੇ ਉਹਨੂੰ ਆਉਣਾ ਵੀ ਪਊ ਤਾਂ ਆ ਜਾਊਗਾ, ਤਾਂ ਕਿਹੜੀ ਗੱਲ ਆ।
ਉਹ ਕੋਈ ਗੱਲ ਨਹੀਂ, ਅੱਜ ਤੇ ਜੇ ਮੈਂ ਕਾਗਜ਼ ਹੀ ਦੇਣ ਜਾਣਾ ਵਾ ਉਹਨੂੰ, ਜਦੋਂ ਸ਼ੁਰੂ ਕਰਾਂਗੇ ਕੰਮ ਫਿਰ ਸੱਦ ਲਾਂਗੇ ਉਹਨੂੰ ਤੇ ਇੱਕ ਵਾਰੀ ਵੇਖ ਲਓ। ਤੁਸੀਂ ਕਿਉਂ ਟੈਨਸ਼ਨ ਲੈਣ ਡੇ ਜੇ?
ਟੈਨਸ਼ਨ ਕੀ ਲੈਣੀ ਆ ਪੁੱਤ, ਰਕਮ ਦੀ ਗੱਲ ਵਾ ਤੇ ਪੈਲੀ ਦੇ ਕਾਗਜ਼ ਆ, ਮੈਨੂੰ ਡਰ ਜਿਹਾ ਬੜਾ ਲੱਗਣ ਡਿਆ ਈ, ਵੇਖ ਲਾ ਤੂੰ।
ਉਹ ਚੱਲ ਕੋਈ ਗੱਲ ਨਹੀਂ, ਲਿਆਓ ਤੁਸੀਂ, ਮੈਂ ਜਾਵਾਂਗਾ। ਮੈਂ ਤੇ ਮੁੰਡੇ ਨੂੰ ਫੋਨ ਕੀਤਾ, ਉਹ ਆਂਦਾ ਸੀ ਮੈਂ ਇੱਥੇ ਆ ਜਾਊਂਗਾ ਤੇ ਮੈਨੂੰ ਦੱਸ ਦੀ ਉੱਥੇ ਸਾਰੇ।
ਕਿਹੜਾ ਮੁੰਡਾ ਚੱਲਿਆ ਨਾਲ ਤੇਰੇ?
ਉਹ ਸ਼ਹਿਰੋਂ ਆ। ਇਹ ਚੌਵਾਂ ਕਿੱਲਿਆਂ ਦੇ ਆ?
ਆਹੋ, ਜਿਹੜੇ ਤੂੰ ਮੈਨੂੰ ਕਿਹਾ ਸੀ ਉਹ ਮੈਂ ਪਾਤੇ।
ਇਹ ਚੌਵਾਂ ਕਿੱਲਿਆਂ ਦੇ ਆ ਫਿਰ?
ਆਹੋ ਪੁੱਤ, ਜਿਹੜੇ ਤੂੰ ਕਿਹਾ ਸੀ ਉਹ ਮੈਂ ਪਾਤੇ ਤੈਨੂੰ।
ਚੱਲ ਕੋਈ ਗੱਲ ਨਹੀਂ।
ਤੇ ਧਿਆਨ ਨਾਲ ਜਾਵੀਂ ਹੁਣ, ਚੰਗਾ?
ਚੌਵਾਂ ਕਿੱਲਿਆਂ ਦੇ ਬਣਾ ਲੈਨੇ ਆ ਨਾ, ਤੇ ਚੁੱਕ ਬਾਅਦ ਚ ਲਵਾਂਗੇ, ਜਿੰਨੀ ਕੁ ਲੋੜ ਹੋਊਗੀ ਉਹਨੇ ਕੁ ਚੁੱਕ ਲਾਂਗੇ।
ਨਹੀਂ, ਉਹ ਤੇ ਉਦੋਂ ਹੀ ਚੁੱਕਾਂਗੇ ਜਦੋਂ ਪੈਲੀ ਹੀ ਨਾ ਹੀ ਕਰਾਉਣੀ ਆ।
ਪਰ ਇਹ ਆ ਨਾ, ਹੁਣ ਪੈਸੇ ਘੱਟ ਦਿੰਦੇ ਆ ਨਾ, 3 ਕੁ 4 ਕੁ ਲੱਖ ਰੁਪਏ ਦਿੰਦੇ ਕਿੱਲੇ ਦੇ ਸਾਰਾ ਹੀ।
ਚੱਲ ਕੋਈ ਗੱਲ ਨਹੀਂ, ਕੁਛ ਘਰ ਵੀ ਹੈਗੇ ਆ, ਉਹ ਪਾਲਾਂਗੇ, ਹੋਰ ਕੀ ਕਰਨਾ ਫਿਰ।
ਉਹ ਆਹੋ, ਕੋਈ ਗੱਲ ਨਹੀਂ, ਤੇ ਮੈਂ ਜਾਣਾ ਵਾਂ ਫਿਰ, ਪੁੱਛ ਕੇ ਉਹਨਾਂ ਨੂੰ ਦੱਸਣਾ ਵੀ ਕੀ ਕੀ ਚਾਹੀਦਾ ਹੋਰ।
ਚੱਲ ਠੀਕ ਆ, ਵੇਖ ਲਾ।
ਉਹ ਐਵੇਂ ਨਾ ਟੈਨਸ਼ਨ ਲਈ ਜਾਓ, ਕਿਤੇ ਨਹੀਂ ਕੋ ਹੁੰਦਾ।
ਧਿਆਨ ਧਿਆਨ ਰੱਖੀ ਹੁਣ, ਟੈਨਸ਼ਨ ਕਿਉਂ ਨਾ ਲਵਾਂ, ਟੈਨਸ਼ਨ ਤਾਂ ਹੁੰਦੀ ਆ।
ਉਹ ਯਾਰ ਓਰੀਜਨਲ ਤੇ ਉਹਨਾਂ ਮੈਨੂੰ ਦੇ ਦੇਣੇ ਆ ਫੇਰ ਕੱਲ ਨੂੰ, ਉਹਨਾਂ ਕਾਪੀਆਂ ਕੂਪੀਆਂ ਕਰਾ ਲੈਣੀਆਂ ਆਪੇ ਹੀ।
ਤੇ ਜੇ ਤੂੰ ਕਾਪੀਆਂ ਹੀ ਕਰਾ ਕੇ ਲੈ ਜਾਂਦਾ ਪੁੱਤ, ਹਰ ਰੀਜਨਲ ਘਰੇ ਰਹਿਣ ਦਿੰਦਾ।
ਕੋਈ ਗੱਲ ਨਹੀਂ, ਉਹਦੇ ਨਾਲ ਹੀ ਚੱਲ ਜਾਣਾ ਮੈਂ, ਕਾਪੀਆਂ ਕਰਾ ਕੇ ਦੇ ਦੂੰਗਾ ਜੇ ਤੇ ਕਹੂਗਾ ਤੇ। ਕਈ ਵਾਰੀ ਉੱਥੇ ਵੀ ਓਰੀਜਨਲ ਦੱਸਣੇ ਪੈਂਦੇ ਆ ਨਾ।
ਵੇਖ ਲਾ, ਮੈਂ ਤੇ ਕਿਸੇ ਅੱਡੇ ਤੋਂ ਕਾਪੀਆਂ ਕਰਾ ਹੀ ਲੈਂਦਾ ਤੂੰ।
ਉਹ ਬੈਂਕ ਵਾਲੇ ਫਿਰ ਓਰੀਜਨਲ ਵੀ ਵੇਖਦੇ ਆ ਨਾ ਵੀ ਹੈ ਵੀ ਇਹਨਾਂ ਕੋਲ, ਸਾਰਾ ਡਾਟਾ ਵੇਖਦੇ ਆ ਉਹ। ਅਜੇ ਸ਼ਹਿਰੋਂ ਫਰਦ ਵੀ ਕਢਾਉਣੀ ਆ ਮੈਂ।
ਚੱਲ ਜਾ, ਚੱਲ ਜਾ। ਮੈਂ ਹੁਣ ਨਾ ਸਾਰਾ ਕੰਮ ਤੇਰੇ ਸਿਰ ਤੇ ਹੀ ਛੱਡਿਆ ਈ, ਤੇ ਯਕੀਨ ਬੜੀ ਵੱਡੀ ਚੀਜ਼ ਹੁੰਦਾ ਈ ਪੁੱਤ, ਵੇਖ ਲਈ ਮੇਰਾ ਯਕੀਨ ਨਾ ਤੋੜੀ ਹੁਣ।
ਹਾਏ ਰੱਬਾ, ਜਿਹੜੀ ਗੱਲ ਦਾ ਡਰ ਸੀ ਉਹੋ ਹੀ ਹੋਈ ਓ। ਮੰਮੀ ਨੇ ਤੇ ਨਾ ਸਾਰੇ ਕਾਗਜ਼ ਲਵਲੀ ਨੂੰ ਫੜਾਤੇ ਤੇ ਉਹ ਵੀ ਚਵਾਂ ਕਿੱਲਿਆਂ ਦੇ ਇਕੱਠੇ। ਇੰਨੇ ਕੀ ਕਰਨੇ ਸੀ ਭਲਾ? ਬਥੇਰੀ ਕੋਸ਼ਿਸ਼ ਕੀਤੀ ਸੀ ਉੱਦਾਂ ਡੱਕਣ ਦੀ, ਪਰ ਮੰਮੀ ਨਹੀਂ ਟਲੀ ਹੈਗੀ ਆਪਣੀਆਂ ਗੱਲਾਂ ਤੋਂ। ਹੁਣ ਪਤਾ ਨਹੀਂ ਇਹਨੇ ਕੀ ਕਰਨਾ ਈ ਕੀ ਨਹੀਂ। ਇੱਕ ਤੇ ਏਡੀ ਛੇਤੀ ਇਹਨੇ ਯਕੀਨ ਕੀਤਾ ਵਾ ਨਾ ਲਵਲੀ ਤੇ, ਬਹੁਤੀ ਛੇਤੀ। ਚੱਲ ਅਸੀਂ ਤੇ ਬਥੇਰੀ ਕੋਸ਼ਿਸ਼ ਕੀਤੀ ਸੀ, ਅੱਜ ਭੱਜ ਨਾ ਬਹਾਨੇ ਮਾਰੇ ਸੀ ਵੀ ਪਹਿਲਾਂ ਘਰ ਦਾ ਕਰ ਲਈਏ ਜਾਂ ਕੁਛ, ਪਰ ਇਹਨਾਂ ਨੇ ਦੋਵਾਂ ਨੇ ਨਾ ਨਹੀਂ ਸਾਡੀ ਪੇਸ਼ ਜਾਣ ਦਿੱਤੀ। ਚਲੋ ਕੋਈ ਨਹੀਂ, ਵੇਖਦੀ ਆ ਇੱਕ ਵਾਰੀ ਗੱਲ ਕਰਕੇ ਭਲਾ ਕੀ ਕਹਿੰਦੀ ਹੈ।
ਉਹ ਚੱਲ ਫਿਰ ਮੈਂ ਜਾਣਾ ਵਾਂ ਤੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਹੋਰ ਨਾ ਕਿਤੇ ਬਿਮਾਰ ਹੋ ਕੇ ਬਹਿ ਜੀ ਮੇਰੇ ਮਗਰੋਂ।
ਨਹੀਂ ਕੋਈ ਗੱਲ ਨਹੀਂ, ਜਾ ਆਣ ਕੇ ਤੇ ਮੈਨੂੰ ਦੱਸ ਫਿਰ ਕੀ ਆਂਦੇ ਆ।
ਆਹ ਦੱਸਣਾ।
ਹਾਏ ਰੱਬਾ, ਮਨ ਜਿਹਾ ਤੇ ਮੇਰਾ ਵੀ ਬੜਾ ਘਬਰਾਉਣ ਡਿਆ ਵਾ। ਮੈਂ ਲਵਲੀ ਤੇ ਯਕੀਨ ਕਰ ਲਿਆ ਵਾ, ਯਕੀਨ ਕਰਕੇ ਨਾ ਚੌਵਾਂ ਕਿੱਲਿਆਂ ਦੇ ਪੇਪਰ ਇਹਨੂੰ ਫੜਾਤੇ ਆ ਵੀ ਲੈ ਬਣਾ ਲਾ ਲਿਮਟ। ਹੁਣ ਮਹਾਰਾਜ ਤੇਰੇ ਹੱਥ ਵੱਸ ਆ, ਜੋ ਤੂੰ ਕਰੇਂਗਾ ਠੀਕ ਹੀ ਕਰੇਂਗਾ। ਇਹ ਨਾ ਹੋਵੇ ਮੇਰੇ ਪੱਲੇ ਬਦਨਾਮੀ ਪੈ ਜੇ। ਡਰ ਜਿਹਾ ਹੀ ਲੱਗੀ ਜਾਣ ਡਿਆ ਵਾ।
ਹੁਣ ਡਰ ਕਾਹਦਾ ਵਾ ਮੰਮੀ? ਕਾਗਜ਼ ਤੇ ਤੁਸੀਂ ਉਹਨੂੰ ਫੜਾ ਹੀ ਦਿੱਤੇ ਆ।
ਚੱਲ ਜੇ ਫੜਾਤੇ ਆ ਤੇ ਘਰ ਦੀ ਚੀਜ਼ ਬਾਨੀ ਆ, ਉਹ ਕਿਹੜਾ ਫੱਕਾ ਮਾਰ ਚੱਲਿਆ ਵਾ।
ਨਾਲੇ ਕਰ ਲਿਆ ਸੀ ਬਾਹਰ ਵਾਲੇ ਨੂੰ ਫੋਨ?
ਫੋਨ ਮੈਂ ਕੀ ਕਰਨਾ ਸੀ, ਲਾ ਕੇ ਤੇ ਤੂੰ ਦਿੱਤਾ ਨਹੀਂ ਤੇ ਮੈਂ ਕਿੱਥੋਂ ਕਰ ਲੈਣਾ ਸੀ ਫੋਨ ਉਹਨੂੰ?
ਅੱਗੇ ਮੈਂ ਹੀ ਫੋਨ ਲਾ ਕੇ ਦਿੰਨੀ ਹੁੰਨੀ ਆ ਤੇ ਫੇਰ ਹੀ ਗੱਲ ਕਰਦੇ ਹੁੰਦੇ।
ਹੋਰ ਕੌਣ ਲਾ ਕੇ ਦਿੰਦਾ ਹੁੰਦਾ? ਜਾਂ ਫਿਰ ਮੈਨੂੰ ਵੱਖਰਾ ਫੋਨ ਲੈ ਜਾਓ।
ਤੇ ਜਿਹਨੂੰ ਕਾਗਜ਼ ਫੜਾਏ ਆ ਉਹਦੇ ਕੋਲ ਫੋਨ ਹੈ ਨਹੀਂ? ਉਹਦੇ ਕੋਲ ਲਵਾ ਲੈਂਦੇ।
ਕੋਈ ਗੱਲ ਨਹੀਂ, ਕਰੂਗਾ ਨਾ ਮੇਰੇ ਨਾਲ ਗੱਲ, ਮੈਂ ਆਪੇ ਜਵਾਬ ਦੇ ਦੂੰਗੀ।
ਚੱਲ ਕੋਈ ਨਹੀਂ, ਦੇ ਲਿਓ ਜਵਾਬ। ਤੇ ਜੇ ਉਹਨੂੰ ਕਾਗਜ਼ ਦੇਤੇ ਸੀ ਤੁਸੀਂ, ਤੇ ਤੁਸੀਂ ਨਾਲ ਆਪ ਜਾਂਦੇ ਤੇ ਜਾਂ ਮਾਮੇ ਨੂੰ ਨਾਲ ਘਲਾਉਂਦੇ। ਉਹਨੂੰ ਇਕੱਲੇ ਨੂੰ ਜੋ ਤੋਰਤਾ ਵਾ ਕਾਗਜ਼ ਦੇ ਕੇ।
ਮਾਮੇ ਵੱਲੋਂ ਤਾਂ ਮੈਂ ਉਹਨੂੰ ਕਿਹਾ ਸੀ ਵੀ ਮੈਂ ਫੋਨ ਕਰ ਦਿੰਨੀ ਆ, ਨਾਲ ਤੇਰੇ ਚੱਲ ਜਾਂਦਾ ਵਾ। ਆਂਦਾ ਸੀ ਵੀ ਲੋੜ ਹੋਊ ਤਾਂ ਭੈਣ ਮੈਨੂੰ ਦੱਸ ਦੀ, ਕੋਈ ਨਹੀਂ ਮੈਂ ਚੱਲ ਜੂੰਗਾ ਨਾਲ। ਤੇ ਆਪਣੇ ਵੱਲੋਂ ਵੀ ਮੈਂ ਕਿਹਾ ਸੀ ਤੇ ਮੈਨੂੰ ਆਂਦਾ ਸੀ ਵੀ ਮਾਤਾ ਤੂੰ ਚੰਗੀ ਲੱਗੇਂਗੀ ਉੱਥੇ ਬੈਠੀ, ਤੇ ਮੈਂ ਫਿਰ ਉਹਨੂੰ ਕੀ ਜਵਾਬ ਦਿੰਦੀ?
ਪਰ ਮੰਮੀ ਓਦਾਂ ਇੱਕ ਗੱਲ ਵਾ, ਤੁਸੀਂ ਇਹ ਗਲਤੀ ਬਹੁਤ ਵੱਡੀ ਕੀਤੀ ਆ। ਓਦਾਂ ਤੁਸੀਂ ਨਾਲ ਘਲਾਉਂਦੇ ਤੇ ਸਹੀ। ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਵੀ ਜਾਂ ਤੁਸੀਂ ਆਪ ਜਾਇਓ ਨਾਲ, ਜਾਂ ਤੁਸੀਂ ਕਿਤੋਂ ਪਤਾ ਹੀ ਕਰ ਲੈਂਦੇ ਵੀ ਇਹ ਕੀ ਕਰਦਾ ਫਿਰਦਾ ਵਾ।
ਮੈਂ ਕਿੱਥੋਂ ਪਤਾ ਕਰਾਂ? ਮੈਨੂੰ ਤਾਂ ਜੋ ਆਣ ਕੇ ਦੱਸਿਆ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਿਲਦੀ ਤੇ ਲੈ ਲਓ ਪੈਲੀ। ਮੈਂ ਹੁਣ ਕਿਹਦੇ ਘਰ ਜਾਵਾਂ ਘੜੀ ਘੜੀ?
ਕਾਗਜ਼ ਵੀ ਤੁਸੀਂ ਉਹਨੂੰ ਨਾ ਇਕੱਠੇ ਹੀ ਚਵਾਂ ਕਿੱਲਿਆਂ ਦੇ ਫੜਾ ਫੜਾ ਛੱਡੇ ਆ।
ਚੱਲ ਕੋਈ ਗੱਲ ਨਹੀਂ, ਆਣ ਕੇ ਦੱਸਦਾ ਆਪੇ ਵੀ ਕੀ ਬਣਿਆ ਵਾ ਤੇ ਕੀ ਕਹਿੰਦੇ ਆ ਉਹ।
ਚੱਲ ਕੋਈ ਨਹੀਂ, ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤੇ ਹੁਣ ਸਾਨੂੰ ਨਾ ਕਿਹੋ ਵੀ। ਹੁਣ ਆਪਣੀ ਮਰਜ਼ੀ ਕਰੋ।
ਤੁਹਾਨੂੰ ਮੈਂ ਕੀ ਕਹਿਣਾ ਵਾ? ਤੈਨੂੰ ਵੀ ਕਿਹਾ ਸੀ ਫੋਨ ਲਾ ਦੇ, ਤੂੰ ਵੀ ਨਹੀਂ ਲਾ ਕੇ ਦਿੱਤਾ। ਮਰਜ਼ੀਆਂ ਤਾਂ ਸਾਰੇ ਜੀ ਆਪੋ ਆਪਣੀਆਂ ਕਰਨ ਡਏ ਜੇ। ਜੇ ਹੁਣ ਉਹ ਵੀ ਮੈਨੂੰ ਪੁੱਛੂ ਤੇ ਇਹੋ ਗੱਲ ਹੀ ਕਹੂੰਗੀ ਵੀ ਪੁੱਛ ਆਪਣੀ ਘਰ ਦੀ ਨੂੰ ਵੀ ਇਹਨੂੰ ਮੈਂ ਕਿਹਾ ਨਹੀਂ ਵੀ ਫੋਨ ਲਾ ਕੇ ਦੇ। ਇਹ ਗਾੜੀਆਂ ਆਲਾ ਟਾਲਾ ਕਰਕੇ ਤੇ ਆਂਦੀ ਸੀ ਉਹਦੇ ਕੋਲ ਲਵਾ ਲਿਓ ਤੇ ਉਹਦੇ ਕੋਲ ਲਵਾ ਦਿਓ। ਜਦੋਂ ਇਹ ਨਹੀਂ ਲਾ ਕੇ ਦਿੰਦੀ ਤੇ ਦੂਜੇ ਲਾ ਕੇ ਦਿੰਦੇ ਆ, ਸਾਰੇ ਇਹਦੇ ਵਰਗੇ ਹੀ ਆ। ਮੇਰਾ ਇਹਦੇ ਵਿੱਚ ਕੀ ਕਸੂਰ ਵਾ? ਚੱਲ ਹੁਣ ਮੈਨੂੰ ਡਰ ਲਵਲੀ ਦਾ ਲੱਗਾ ਈ, ਇਹ ਟਾਈਮ ਨਾ ਆ ਜੇ। ਦਵਾਈ ਤੇ ਖਾਵਾਂ, ਇਹ ਨਾ ਹੋਏ ਫਿਕਰ ਦੇ ਵਿੱਚ ਆਪ ਹੀ ਬਿਮਾਰ ਹੋ ਜਾਵਾਂ।
ਆਹ ਦਿਨ ਦੀ ਨਾ ਬੜੇ ਦਿਨਾਂ ਦੀ ਉਡੀਕ ਸੀ। ਚੱਲ ਇਹ ਆ, ਮਾਤਾ ਨੇ ਚੌਵਾਂ ਕਿੱਲਿਆਂ ਦੇ ਕਾਗਜ਼ ਦੇ ਦਿੱਤੇ ਆ। ਹੁਣ ਚੌਵਾਂ ਕਿੱਲਿਆਂ ਦੇ ਬਣਾਵਾਂਗੇ ਲਿਮਟ। ਲਿਮਟ ਕਿੰਨੇ ਬਣਾਉਣੀ ਆ, ਇਹ ਤੇ ਸਾਰੀ ਵੇਗੀ ਮਾਤਾ, ਸਮਝ ਲਾ ਤੂੰ। ਤੂੰ ਦਵਾਈਆਂ ਖਾਣ ਨੂੰ ਤਿਆਰ ਰਹਿ। ਜਿਹੜੀ ਮੈਨੂੰ ਰੁਪਈਆ ਨਹੀਂ ਸੀ ਨਾ ਦਿੰਦੀ, ਹੁਣ ਤੈਨੂੰ ਮੈਂ ਦੱਸੂੰਗਾ, ਚੌਵੇਂ ਦੇ ਚੌਵੇਂ ਵੇਚ ਕੇ ਤੇ ਨਾਲੇ ਆਪ ਖਾਇਆ ਕਰੂੰਗਾ ਰੱਜ ਰੱਜ ਕੇ। ਦਲਜੀਤ ਨੂੰ ਫੋਨ ਲਾਉਣਾ, ਪੁੱਛਣਾ ਵਾ ਘਰ ਵੀ ਹੈਗਾ ਵਾ ਕਿ ਨਹੀਂ। ਘਰ ਹੋਵੇ ਤੇ ਤਾਂ ਵੀ ਆ। ਉਹ ਚੁੱਕ ਲਾ। ਦਲਜੀਤ, ਕਿੱਥੇ ਆ?
ਮੈਂ ਸ਼ਹਿਰ ਆਇਆ ਲਵਲੀ।
ਸ਼ਹਿਰ ਕੀ ਕਰਨ ਡਿਆ ਵਾਂ ਯਾਰ?
ਸ਼ਹਿਰ ਕੰਮ ਹੀ ਮਾੜਾ ਜਿਹਾ।
ਉਹ ਕੰਮ ਤੇ ਹੈਗਾ ਵਾ, ਤੇ ਜਿਹੜੇ ਕੰਮ ਨੂੰ ਪਏ ਸੀ ਨਾ ਅਸੀਂ, ਉਹ ਕੰਮ ਹੋ ਗਿਆ ਵਾ ਅੱਜ।
ਅੱਛਾ, ਪੇਪਰ ਮਿਲ ਗਏ ਆ?
ਆਹੋ, ਮਾਤਾ ਨੇ ਅੱਜ ਕਾਗਜ਼ ਦੇ ਦਿੱਤੇ ਆ ਸਾਰੇ ਹੀ।
ਠੀਕ ਹੈ।
ਉਹ ਪੂਰੇ ਚੌਵਾਂ ਕਿੱਲਿਆਂ ਦੇ ਲੈ ਕੇ ਆਉਣ ਲੱਗਾ ਵਾਂ, ਠੀਕ ਆ ਨਾ?
ਤੇ ਮੇਰੀ ਗੱਲ ਸੁਣ, ਮੈਂ ਤੇ ਸ਼ਹਿਰ ਵਾਂ, ਮੈਨੂੰ ਨਾ 10 ਕੁ ਮਿੰਟ ਲੱਗਣੇ ਆ।
ਤੇ ਉਹ ਬੰਦੇ ਨੂੰ ਕੀਤਾ ਵਾ ਫੋਨ?
ਬੰਦਾ ਮੇਰੇ ਕੋਲ ਹੀ ਆ।
ਹਾਂ।
ਹੁਣੇ ਮਿਲ ਕੇ ਆਇਆ ਜੀ ਮੈਂ ਉਹਨੂੰ।
ਅੱਛਾ।
ਹਾਂ।
ਤੇ ਉਹਨਾਂ ਪੈਸਾ ਧੇਲਾ ਹੁਣ ਆਪੇ ਕਰ ਲਈਂ, ਫਿਰ ਬਾਅਦ ਚ ਦੇ ਦਾਂਗੇ ਇਹਨੂੰ।
ਉਹ ਮੈਂ ਕਰ ਲਾਂਗਾ, ਕੋਈ ਗੱਲ ਨਹੀਂ, ਉਹ ਟੈਨਸ਼ਨ ਮੇਰੇ ਤੇ ਛੱਡ ਦੇ।
ਤੇ ਮੇਰੀ ਗੱਲ ਸੁਣ, ਹੁਣ ਮੈਂ ਘਰ ਨੀ ਗਾ ਜਾਣਾ ਫੇਰ, ਮੈਂ ਜਾਣਾ ਵਾ ਅੱਡੇ ਤੇ, ਠੀਕ ਆ ਨਾ?
ਤੂੰ ਨਾ ਅੱਡੇ ਤੇ ਹੀ ਖੜਾ ਰਹਿ ਤੇ ਮੈਂ ਆ ਜਾਣਾ, 10 ਮਿੰਟ ਤੱਕ ਤੇਰੇ ਕੋਲ ਪਹੁੰਚ ਗਿਆ।
ਉਹ 10 ਤੋਂ ਵੀ ਛੇਤੀ ਆ ਜੀਂ ਯਾਰ, ਜੇ ਕਿਸੇ ਨੇ ਵੇਖ ਲਿਆ ਨਾ ਤੇ ਘਰ ਆਣ ਕੇ ਉਹਨੇ ਦੱਸ ਦੇਣਾ ਘਰਦਿਆਂ ਨੂੰ, ਮੈਂ ਕਿਹਾ ਮੈਂ ਸ਼ਹਿਰ ਚੱਲਿਆ ਵਾਂ।
5-7 ਮਿੰਟ ਤਾਂ ਰੁਕੇਂਗਾ ਹੀ?
ਆਹੋ, ਓਨਾ ਕੁ ਚਿਰ ਮੈਂ ਰੁਕ ਜਾਨਾ ਵਾਂ।
ਮੈਂ ਨਹੀਂ ਕਰਨਾ ਇੱਥੇ ਕੁਝ ਵੀ, ਮੈਂ ਸਿੱਧਾ ਤੇਰੇ ਕੋਲ ਆ ਜਾਣਾ।
ਆ ਜਾ ਫਿਰ, ਆ ਜਾ, ਤੈਨੂੰ ਮੈਂ ਫੜਾਉਣਾ ਵਾਂ।
ਠੀਕ ਹੈ, ਠੀਕ ਹੈ।
ਚੰਗਾ। ਚੱਲ, ਆ ਵੀ ਵਧੀਆ ਹੋ ਗਿਆ। ਇਹ ਲਾਗੇ ਸ਼ਾਗੇ ਨਹੀਂ ਤੇ ਇਹ ਕਦੀ ਚੰਡੀਗੜ੍ਹ, ਕਦੀ ਕਿਤੇ ਤੁਰਿਆ ਰਹਿੰਦਾ ਵਾ। ਪਰ ਇੱਕ ਗੱਲ ਵਾ, ਮਾਤਾ ਨੇ ਮੇਰੇ ਵਾਸਤੇ ਕੀਤਾ ਇਹ ਬੜਾ ਕੁਛ। ਮਾਤਾ ਨਾਲ ਕਰਨ ਤੇ ਮੈਂ ਧੱਕਾ ਡਿਆ ਵਾਂ। ਚੱਲ ਕੋਈ ਗੱਲ ਨਹੀਂ, ਮੈਂ ਦੱਸ ਕੀ ਕਰਾਂ, ਰਿਹਾ ਤੇ ਮੇਰੇ ਕੋਲ ਵੀ ਨੀ ਗਾ ਜਾਂਦਾ। ਏਦਾਂ ਕਰਨਾ, ਫੇਰ ਨਾ ਮਗਰ ਆ ਜਾਣਾ, ਚਲੀ ਜਾਣਾ ਇੱਥੋਂ।
ਮੰਮੀ, ਕੀ ਗੱਲ ਹੋਈ? ਅੰਦਰ ਬੜਾ ਬੋਲਣ ਦੇ ਦੀਦੀ ਨਾਲ ਉੱਚੀ ਉੱਚੀ, ਗੱਲ ਹੋਈ ਸੀ ਕੋਈ?
ਗੱਲ ਰੁਪਿੰਦਰ ਕੀ ਹੋਣੀ ਆ?
ਹਾਂ।
ਉਹਦੀ ਤੇ ਉਦਾਂ ਹੀ ਆਦਤ ਬਣ ਗਈ ਆ ਵੀ ਜਦੋਂ ਘਰ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ ਨਾ, ਪਹਿਲਾਂ ਹੀ ਕਸੂਮਤ ਲਾਉਣੀ ਆ। ਉਹ ਲਵਲੀ ਕਾਗਜ਼ ਜੋ ਲੈ ਗਿਆ ਵਾ।
ਅੱਛਾ, ਕਾਗਜ਼ ਦੇ ਤੇ ਆ?
ਆਹੋ, ਤਾਂ ਡਈ ਉਹ ਬੋਲਣ ਵੀ ਉਹਨੂੰ ਕਾਗਜ਼ ਫੜਾਤੇ ਆ। ਤੇ ਚੱਲ ਜੇ ਉਹ ਲੈ ਗਿਆ ਵਾ ਤੇ ਘਰ ਦੀ ਚੀਜ਼ ਬਣਨੀ ਆ, ਉਹ ਕਿਹੜਾ ਫੱਕਾ ਮਾਰਨੇ ਲੱਗਾ ਵਾ? ਮੈਂ ਤੇ ਚੱਲ ਪੁੱਤ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਤੇਰੇ ਮਾਮੇ ਨੂੰ ਨਾਲ ਘਲਾ ਦਿੰਨੀ ਆ।
ਆਹੋ।
ਤੇ ਚੱਲ ਫਿਰ ਵੀ ਉਹ ਸਿਆਣਾ ਫਿਰਿਆ ਤੁਰਿਆ ਵਾ।
ਆਹੋ।
ਤਾਂ ਆਂਦਾ ਸੀ, ਕੋਈ ਨਹੀਂ ਮੰਮੀ, ਮੁੜ ਕੇ ਲੈ ਜਾਊਂਗਾ, ਅੱਜ ਮੈਂ ਕੱਲਾ ਚੱਲ ਜਾਨਾ ਵਾਂ। ਤੇ ਮੈਂ ਕਿਹਾ ਚੱਲ ਮੈਂ ਚੱਲ ਜਾਨੀ, ਨਹੀਂ ਤੇ ਮੈਨੂੰ ਵੀ ਆਂਦਾ ਤੂੰ ਉੱਥੇ ਕਿੱਥੇ ਬੈਠੀ ਰਵੇਂਗੀ, ਤੇ ਕੋਈ ਨਹੀਂ ਮੈਂ ਚੱਲ ਜਾਨਾ ਵਾਂ। ਇਹ ਤਾਂ ਬੋਲਣ ਡਈ ਓ। ਕਦੀ ਆਂਦੀ ਆ ਵੀ ਤੂੰ ਮੁੰਡੇ ਆਪਣੇ ਵੱਡੇ ਨੂੰ ਨਹੀਂ ਫੋਨ ਕੀਤਾ। ਬੰਦਾ ਇਹਨੂੰ ਪੁੱਛੇ, ਤੇਰੇ ਵੱਲ ਤੇ ਮੈਂ ਗਈ ਵੀ ਮੈਨੂੰ ਲਾ ਦੇ ਫੋਨ ਤੇ ਮੈਂ ਉਹਦੇ ਨਾਲ ਗੱਲ ਕਰ ਲਾਂ। ਇਹ ਗਾੜੀਓ ਆਂਦੀ ਮੇਰੇ ਕੋਲ ਨਹੀਂ ਲੱਗਦਾ, ਲਵਲੀ ਕੋਲ ਲਵਾ ਲਿਓ। ਤੇ ਜਾਂ ਤੇ ਮੈਂ ਕਿਹਾ ਮੈਨੂੰ ਫੋਨ ਵੱਖਰਾ ਲੈ ਦਿਓ, ਮੈਂ ਆਪੇ ਲਾ ਲਿਆ ਕਰੂੰਗੀ, ਤੁਹਾਡੇ ਤਰਲੇ ਕੱਢਣ ਦੀ ਮੈਨੂੰ ਲੋੜ ਹੀ ਨਹੀਂਗੀ।
ਚੱਲ ਮੰਮੀ, ਉਹ ਤਾਂ ਗੱਲਾਂ ਛੱਡੋ ਫੋਨ ਫਾਨ ਵਾਲੀਆਂ, ਤੇ ਕਾਗਜ਼ਾਂ ਵਾਲਾ ਜਿਹੜਾ ਤੁਸੀਂ ਕੰਮ ਕੀਤਾ ਵਾ ਨਾ ਦੇਣ ਵਾਲਾ, ਉਹ ਤੁਸੀਂ ਮੰਮੀ ਨਾਲ ਆਪ ਨਾਲ ਜਾਣਾ ਸੀ।
ਪੁੱਤ ਮੈਂ
ਤੇ ਨਾਲ ਜਾ ਕੇ ਵੇਖਣਾ ਸੀ ਵੀ ਕਿਹੜੀ ਪੈਲੀ ਦਾ ਕੀ ਕੰਮ ਕਰਨਾ ਵਾ, ਕੀ ਨਹੀਂ ਕਰਨਾ। ਮੁੜ ਕੇ ਜੋ ਕੱਲ ਨੂੰ ਮੰਮੀ ਜੀ ਵੇਖਣਾ ਵਾ, ਤੇ ਇਹ ਤੋਂ ਚੰਗਾ ਇਹੋ ਹੀ ਆ ਵੀ ਪਹਿਲਾਂ ਬੰਦਾ ਨਾਲ ਜਾ ਕੇ ਸਾਰੇ ਕੰਮ ਕਰਾ ਲੇ ਤੇ ਵਧੀਆ ਗੱਲ ਵਾ। ਹੈਗੇ ਤੇ ਉਹ ਵੀ ਨਿਆਣੇ ਹੀ ਆ, ਕਿੱਡੇ ਕੁ ਸਿਆਣੇ ਆ।
ਤੇ ਮੇਰੀ ਗੱਲ ਸੁਣ ਪੁੱਤ, ਮੈਂ ਨਾਲ ਜਾਂਦੀ ਚੰਗੀ ਲੱਗਦੀ ਆ? ਉੱਥੇ ਲੋਕ ਕੀ ਕਹਿਣਗੇ ਵੀ ਕਿਹੜੇ ਖਾਨਦਾਨ ਚੋਂ ਆ ਜਿਹੜੀ ਤੁਰੀ ਫਿਰਨ ਡਈ ਨਾਲ ਮੁੰਡੇ ਦੇ ਆਪ।
ਤੇ ਮੰਮੀ ਜੀ, ਨਾਲ ਜਾਣ ਨੂੰ ਕੀ ਆ? ਹੁਣ ਜਦੋਂ ਪਤਾ ਵਾ ਵੀ ਡੈਡੀ ਜੀ ਨਹੀਂ ਸਿਰ ਤੇ ਹੈਗੇ, ਤੇ ਹੁਣ ਗਾਂਹ ਹੋ ਕੇ ਕੰਮ ਸਾਰੇ ਤੁਸੀਂ ਨਾਲ ਕਰਨੇ ਆ।
ਮੈਂ ਤਾਂ ਕਿਹਾ ਤੇਰੇ ਮਾਮੇ ਨੂੰ ਘਲਾ ਦਿੰਨੀ ਆ, ਤੂੰ ਨਹੀਂ ਮੰਨਿਆ। ਮੈਂ ਤੇ ਇਹੋ ਕਰ ਸਕਦੀ ਆ।
ਚਾਹੇ ਤੁਸੀਂ ਅੱਜ ਦਾ ਦਿਨ ਰੁਕ ਜਾਂਦੇ, ਤੁਸੀਂ ਫੋਨ ਕਰਦੇ ਮਾਮਾ ਜੀ ਨੂੰ ਤੇ ਆਪੇ ਉਹ ਇੱਥੇ ਆਉਂਦੇ ਤੇ ਨਾਲ ਲੈ ਕੇ ਇਹਨਾਂ ਨੂੰ ਤੇ ਫੇਰ ਜਾਂਦੇ ਤੇ ਫੇਰ ਜਾ ਕੇ ਗੱਲਬਾਤ ਕਰਦੇ ਸਾਰੀ ਪੈਲੀ ਦੀ। 5 ਰੁਪਈਆਂ ਦੀ ਅੰਮੀ ਚਾਹੀਦੀ ਆ, ਤੁਸੀਂ ਵੀ ਨਾ ਜਿਵੇਂ ਕਾਹਲੀ ਕਰਨ ਡਏ ਆ।
ਪੁੱਤ, ਮੈਂ ਕਾਹਲੀ ਕਾਹਦੀ ਕਰਨ ਡਈ ਆ? ਮੈਨੂੰ ਤੇ ਇਹੋ ਕਹਿਣ ਡਿਆ ਵਾ ਵੀ ਪੈਲੀ ਦੇ ਪਿੱਛੇ ਚਾਰ ਪੰਜ ਗਾਹਕ ਹੋਰ ਪਏ ਆ, ਤੇ ਮੈਨੂੰ ਇਹ ਆ ਵੀ ਜੇ ਹੋਰ ਕਿਸੇ ਨੇ ਲੱਲੀ ਮੁੜ ਕੇ ਹੱਥ ਨਹੀਂ ਆਉਣੀ, ਤਾਂ ਕਰਕੇ ਕਾਹਲੀ ਕਰਨ ਡਈ ਆ। ਹੋਰ ਆਪਾਂ ਕਿਹੜਾ ਇੱਥੇ ਵਿਆਹ ਰੱਖਿਆ ਵਾ ਵੀ ਪੈਸਿਆਂ ਦੀ ਅਬੇ ਸਾਨੂੰ ਲੋੜ ਵਾ।
ਮੰਮੀ ਜੀ, ਗੱਲ ਉਹ ਨਹੀਂ ਆ, ਮੇਰੀ ਗੱਲ ਸੁਣੋ ਧਿਆਨ ਨਾਲ। ਜਿੱਦਾਂ ਇਹ ਪਹਿਲਾਂ ਚੱਲ ਤੁਰੇ ਸੀ ਨਾ ਨਸ਼ੇ ਨੂੰ, ਤੇ ਮੈਨੂੰ ਹਾਲੇ ਨਹੀਂ ਗਾ ਉਹੋ ਜਿਹਾ ਯਕੀਨ ਆਉਂਦਾ। ਉਹ ਤੇ ਐਵੇਂ ਉੱਤੋਂ ਉੱਤੋਂ ਮਾਨ ਜਿਹਾ ਰੱਖਣ ਵਾਸਤੇ ਮੈਂ ਤੁਰੀ ਫਿਰਦੀ ਆ, ਪਰ ਵਿੱਚੋਂ ਮੇਰੇ ਦਿਲ ਦੇ ਵਿੱਚ ਨਾ ਐਵੇਂ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ ਵੀ ਕਿਤੇ ਕੋਈ ਗਲਤ ਕੰਮ ਨਾ ਹੋ ਜੇ।
ਚੱਲ ਪੁੱਤ, ਉਹ ਤੇ ਜੋ ਕਰਮਾਂ ਵਿੱਚ ਹੋਇਆ ਉਹ ਮਿਲ ਹੀ ਜਾਣਾ ਵਾ। ਫਿਕਰ ਤੇ ਮੈਨੂੰ ਵੀ ਲੱਗਾ ਵਾ, ਭਾਵੇਂ ਬੇਸ਼ੱਕ ਕਾਗਜ਼ ਉਹਦੇ ਹੱਥ 'ਚ ਮੈਂ ਫੜਾ ਹੀ ਦਿੱਤੇ ਆ, ਮੈਨੂੰ ਚੈਨ ਨਹੀਂ ਆਉਣ ਡਿਆ। ਅੰਦਰੋਂ ਉੱਠੀ ਆ ਤੇ ਆਣ ਕੇ ਬਾਹਰ ਬਹਿ ਗਈ ਆ, ਗੇਟ ਵੱਲ ਵੇਖਣ ਡਈ ਆ ਵੀ ਕਿਹੜੇ ਵੇਲੇ ਆਉਂਦਾ ਵਾ ਤੇ ਮੈਨੂੰ ਆਣ ਕੇ ਦੱਸਦਾ ਵਾ ਵੀ ਉੱਥੇ ਕੀ ਬਣਿਆ ਵਾ।
ਮੰਮੀ ਜੀ, ਬਣਨ ਬੁਣਨ ਦਾ ਤੇ ਪਤਾ ਨਹੀਂ ਆ, ਉਹ ਤਾਂ ਹੁਣ ਘਰ ਆਉਣਗੇ ਤੇ ਫਿਰ ਹੀ ਪਤਾ ਲੱਗੂਗਾ ਵੀ ਕੀ ਬਣਿਆ ਵਾ ਤੇ ਕੀ ਨਹੀਂ ਬਣਿਆ। ਪਰ ਇਹ ਆ ਵੀ ਤੁਹਾਨੂੰ ਕਾਗਜ਼ ਹਲੇ ਨਹੀਂ ਦੇਣੇ ਚਾਹੀਦੇ। ਤੁਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਆ। ਨਾਲ ਕੋਈ ਸਿਆਣਾ ਬੰਦਾ, ਨਾਲ ਚਾਚੇ ਤਾਏ ਨੂੰ ਹੀ ਖੜਦੇ, ਚਾਹੇ ਜੇ ਉਹਨੂੰ ਨਹੀਂ ਖੜਨਾ ਤਾਂ ਤੁਸੀਂ ਜੋਬਨ ਨੂੰ ਕਹਿ ਦਿੰਦੇ, ਉਹ ਨਾਲ ਚੱਲ ਜਾਂਦਾ, ਉਹ ਫਿਰ ਵੀ ਸਿਆਣਾ ਸੀ ਥੋੜਾ ਜਿਹਾ। ਤੇ ਤੁਸੀਂ ਐਵੇਂ ਨਾ ਆਹ ਵਾਲੀ ਗਲਤੀ ਕਰ ਦਿੱਤੀ ਆ। ਮੇਰੇ ਮਨ ਦੇ ਵਿੱਚ ਤੇ ਆਪ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ ਹੁਣ।
ਚੱਲ ਮੈਂ ਤੇ ਕਿਹਾ ਜੇ ਬੈਂਕ 'ਚ ਜਾਣਾ ਵਾ, ਪਤਾ ਥੋੜ੍ਹਾ ਕਰਨ ਜਾਣਾ ਅਜੇ ਤੇ, ਅਜੇ ਕੀ ਉੱਥੇ ਵੀ ਕੋਈ ਪੈਲੀ ਪੂਲੀ ਦੀ ਗੱਲ ਥੋੜਾ ਹੈਗੀ ਆ। ਚੱਲ ਆਣ ਕੇ ਦੱਸਦਾ ਵਾ, ਨਾ ਹੋਊ ਤਾਂ ਹੁਣ ਗਾਂਹ ਤੋਂ ਆਪ ਨਾਲ ਚੱਲ ਜਿਆ ਕਰੂੰਗੀ ਜੇ ਤੁਸੀਂ ਆਂਦੀਆਂ। ਹੋਰ ਫਿਰ ਮੈਂ ਕੀ ਕਰਨਾ, ਮੈਂ ਤੇ ਇਹੋ ਕਰ ਸਕਦੀ ਆ।
ਚਲੋ, ਉਹ ਤਾਂ ਕੋਈ ਗੱਲ ਨਹੀਂ ਆ, ਬਾਕੀ ਆਉਂਦੇ ਆ ਤਾਂ ਪਤਾ ਲੱਗ ਜਾਂਦਾ ਵਾ ਕੀ ਬਣਦਾ ਤੇ ਕੀ ਨਹੀਂ ਬਣਦਾ ਫਿਰ।
ਚਾਚੇ ਤਾਏ ਨੂੰ ਵੀ ਕਿਹੜੇ ਨੂੰ ਘੱਲਣਾ ਵਾ, ਉਦੋਂ ਦਾ ਤਾਂ ਕਿਸੇ ਨੇ ਸਾਥ ਨਹੀਂ ਦਿੱਤਾ, ਨਾ ਕਿਤੇ ਆਣ ਕੇ ਪੁੱਛਿਆ ਵੀ ਕਿਸ ਚੀਜ਼ ਦੀ ਲੋੜ ਆ ਜਾਂ ਨਹੀਂ ਲੋੜ। ਤੇ ਹੁਣ ਜਦੋਂ ਸਾਰੇ ਕੰਮ ਅਸੀਂ ਆਪ ਕਰਨੇ ਆ ਤੇ ਫੇਰ ਗਾੜੀ ਕਿਹਨੂੰ ਲਾਉਣਾ ਹੁੰਦਾ ਵਾ? ਤੂੰ ਆਪ ਸਿਆਣੀ ਆ।
ਆਹੋ, ਨਹੀਂ ਇਹ ਤਾਂ ਹੈ ਹੀ ਆ ਫਿਰ। ਚਲੋ ਕੋਈ ਨਹੀਂ, ਬਾਕੀ ਉਡੀਕਦੇ ਆ, ਕੋਈ ਨਹੀਂ ਆਉਂਦੇ ਆ ਤੇ ਫਿਰ ਬਹਿ ਕੇ ਕਰ ਲੈਂਦੇ ਸਲਾਹ ਸਲੂਹ ਫਿਰ
ਕੋਈ ਗੱਲ ਨਹੀਂ, ਆ ਜਾਂਦਾ, ਮੈਂ ਵੀ ਇੱਥੇ ਬੈਠੀ ਉਡੀਕਣ ਹੀ ਡਈ ਆ ਵੀ ਕਿਹੜੇ ਵੇਲੇ ਆਣ ਕੇ ਮੈਨੂੰ ਦੱਸੇ ਹੁਣ।
ਚੱਲ ਕੋਈ ਨਹੀਂ, ਆ ਜਾਂਦੇ ਫਿਰ, ਕੋਈ ਨਹੀਂ, ਫਿਕਰ ਨਾ ਕਰੋ। ਲਿਆਵਾਂ ਚਾਹ ਚੂਹ ਬਣਾ ਕੇ?
ਨਹੀਂ, ਚਾਹ ਨੂੰ ਮੇਰਾ ਜੀ ਜਿਹਾ ਨਹੀਂ ਕਰਨ ਡਿਆ ਅਜੇ। ਕੋਈ ਨਹੀਂ, ਜਦੋਂ ਪੀਣੀ ਹੋਊ ਆਵਾਜ਼ ਦੇ ਦੂੰਗੀ।
ਆ ਚਲ ਠੀਕ ਆ।
ਫਿਕਰ ਜਿਹਾ ਤਾਂ ਮੈਨੂੰ ਵੀ ਵੱਢ ਵੱਢ ਕੇ ਖਾਣ ਡਿਆ ਵਾ ਵੀ ਰਕਮ ਦੀ ਗੱਲ ਵਾ, ਕਾਗਜ਼ ਪੱਤਰ ਸਾਰੇ ਮੈਂ ਇਹਦੇ ਹੱਥ 'ਚ ਫੜਾ ਤੇ ਆ ਯਕੀਨ ਕਰਕੇ। ਇਹ ਨਾ ਹੋਵੇ ਵੀ ਮੇਰਾ ਵੀ ਯਕੀਨ ਤੋੜ ਦੇ, ਇਹ ਵੀ ਦੋਵੇਂ ਜਾਣੀਆਂ ਮੇਰੇ ਤੇ ਹੈਵੀ ਹੋ ਜਾਣ ਵੀ ਮੰਮੀ ਤੈਨੂੰ ਕਿਹਾ ਸੀ ਤੇ ਤੂੰ ਹੀ ਉਹਦਾ ਸਾਥ ਦਿੱਤਾ, ਹੁਣ ਇਹ ਕੰਮ ਨਾ ਕਿਤੇ ਹੋਵੇ। ਇਹ ਗੱਲ ਦਾ ਮੈਨੂੰ ਬੜਾ ਡਰ ਲੱਗਾ।
ਦੁਨੀਆ ਬੜੀ ਸੀ ਤਾਂ ਕਰਕੇ ਮੈਂ ਇੱਥੇ ਲਿਆਂਦਾ ਮੋਟਰ ਵੱਲ।
ਓਏ ਆਹੋ ਯਾਰ, ਤਾਂ ਇੱਥੇ ਖਿਲਾਰ ਲਾ ਫਿਰ।
ਇੱਥੇ ਆ ਜਾਓ।
ਉਹ ਇੰਨਾ ਸ਼ੁਕਰ ਵਾ ਵੀ ਘਰ ਦੇ ਬਾਹਰ ਨਹੀਂ, ਨਹੀਂ ਤੇ ਜੇ ਕੋਈ ਵੇਖ ਲੈਂਦਾ ਉਹਨੇ ਕਹਿਣਾ ਤੂੰ ਤੇ ਸ਼ਹਿਰ ਗਿਆ ਵਾਂ।
ਅੱਛਾ,
ਤੇ ਸ਼ਹਿਰ ਤੈਨੂੰ ਪਤਾ ਇਹਨਾਂ ਕੱਪੜਿਆਂ 'ਚ ਜਾਣਾ ਸੀ।
ਉਹ ਕੋਈ
ਮੈਂ ਕਹਿ ਦੇਣਾ ਵਾ ਵੀ ਹੁਣ ਅੱਡੇ ਤੇ ਸਾਰਾ ਕੰਮ ਹੋਣ ਡਿਆ ਵਾ।
ਚੱਲ ਠੀਕ ਹੈ, ਕਹੀਂ ਉੱਥੇ ਕੈਫੇ ਹੈਗਾ ਵਾ ਉੱਥੇ ਕਰਾ ਸਭ ਕੁਝ।
ਓਏ ਆਹੋ, ਉਹਦਾ ਬਹਾਨਾ ਮਾਰ ਦੂੰਗਾ ਤੇ ਪਰ ਜਿਹੜੇ ਹਾਲਾਂ ਨੇ ਕਾਗਜ਼ ਕਢਾਏ ਆ ਨਾ, ਉਹ ਮੈਨੂੰ ਹੀ ਪਤਾ ਵਾ।
ਅੱਛਾ ਠੀਕ,
ਤੈਨੂੰ ਪਤਾ ਤਾਂ ਹੈਗਾ ਬਹਾਨੇ ਮਾਰ ਮਾਰ ਮਾਮਿਆਂ ਤੱਕ ਤੇ ਗੱਲ ਗਈ ਆ।
ਉਹ ਆਇਆ ਝਬੱਚੇ ਤੇ ਬੈਠਨੇ ਆ, ਇੱਥੇ ਗੱਲਬਾਤ ਕਰਦੇ ਆ। ਇੱਥੇ ਕਿਹੜਾ ਆਉਣਾ ਕਿਸੇ ਨੇ?
ਓਏ ਆਹੋ, ਇੱਥੇ ਕਿੰਨੇ ਆਉਣਾ ਵਾ, ਸਾਰੇ ਪੱਠੇ ਪੁੱਠੇ ਲੈ ਹੀ ਗਏ ਆ।
ਤੇ ਕਾਗਜ਼ ਲੈਣ ਤੇ ਆ ਸਾਰੇ।
ਉਹ ਕਾਗਜ਼ ਸਾਰੇ ਵਿੱਚ ਹੀ ਆ। ਤੇ ਮੇਰੀ ਗੱਲ ਸੁਣ, ਚੌਵਾਂ ਕਿੱਲਿਆਂ ਦੇ ਹੀ ਉਹ, ਤੇ ਹੁਣ ਛੇਤੀ ਛੇਤੀ ਮੇਰੇ ਨਾਲ ਲਵਾ ਦੇ ਇਹਨੂੰ, ਤੇ ਸਾਰੇ ਪੈਸੇ ਪੂਸੇ ਜਿਹੜੇ ਆ ਨਾ ਉਹ ਬਾਅਦ ਚੋਂ ਕਰ ਲਾਂਗੇ ਉਹਨਾਂ ਨੂੰ।
ਅੱਛਾ ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਉਹ ਪੈਸੇ ਤਾਂ ਉਹਨਾਂ ਕਰ ਲਾਂਗੇ, ਆਪਣੇ ਬੰਦਾ ਵਾ ਤੇ ਕੋਈ ਗੱਲ ਨਹੀਂ।
ਆਹੋ।
ਅੱਜ ਕਰਦਾ ਫੋਨ ਮੈਂ ਜਾ ਕੇ ਨਾ, ਅੱਜ ਹੀ ਕੰਮ ਨਿਬੇੜ ਦੇਣਾ ਆਪਾਂ।
ਓਏ ਆਹੋ, ਤੇ ਫਿਰ ਚੌਵੀਂ ਮੈਂ ਆਪਣੇ ਨਾਲ ਹੀ ਲਵਾ ਲੈਣਾ ਵਾ।
ਓ ਯਾਰ ਲਵਲੀ, ਮੇਰੀ ਸੁਣ ਗੱਲ, ਤੂੰ ਭੋਲੀਆਂ ਗੱਲਾਂ ਕਰਦਾ ਵਾ।
ਹਾਂ, ਕਿਉਂ?
ਆਪਣੇ ਨਾਲ ਕਿਉਂ ਕਰਾਉਣੇ? ਕੱਲ ਨੂੰ ਦੇਣੇ ਤੂੰ ਮੈਨੂੰ ਆ, ਤੂੰ ਮੇਰੇ ਨਾਲ ਕਰਾ, ਕਿਉਂਕਿ ਕੱਲ ਨੂੰ ਫੇਰ ਪੈਸੇ ਲਾਏਂਗਾ, ਫੇਰ ਮੇਰੇ ਨਾਲ ਕਰਾਏਂਗਾ। ਹੁਣ ਇੱਕ ਵਾਰੀ ਤਾਂ ਕਰਾਉਣੇ ਆ ਤੂੰ।
ਉਹ ਯਾਰ ਥੋੜੀ ਬਹੁਤੀ ਤੇ ਮੇਰੇ ਨਾਂ ਹੋਣ ਦੇ ਹੁਣ, ਜੇ ਹੋਣ ਲੱਗੀ ਆ ਤੇ ਮਹਾਂ ਦੇ ਕਾਗਜ਼ ਕਢਾਏ ਆ ਮਾਤਾ ਕੋਲ।
ਉਹ ਪੈਸੇ ਬੜੇ ਲੱਗਦੇ ਆ।
ਚੱਲ ਫਿਰ ਇਦਾਂ ਕਰ, 2 ਕਿੱਲੇ ਮੇਰੇ ਨਾਲ ਲਵਾ ਦੇ ਤੇ 2 ਆਪਣੇ ਲਾ ਲਾ, ਤੇ ਉਹਦਾ ਫਿਰ ਮੈਨੂੰ ਸਮਾਨ ਸਮੂਨ ਦੇਈ ਜਾਈਂ।
ਹਾਂ, ਮੇਰੀ ਸੁਣ ਲੈ ਗੱਲ, ਉਹ ਤਾਂ ਮੈਂ ਤੈਨੂੰ ਦੇਣਾ ਹੀ ਆ।
ਹਾਂ,
ਪੈਸੇ ਤੇਰੇ ਉੱਥੇ ਪੂਰੇ ਹੋਏ ਨੇ, ਮੈਨੂੰ ਬਾਅਦ ਜਿੰਨੇ ਤੇਰੇ ਨਸ਼ੇ ਵੱਧ ਗਏ ਆ ਨਾ, ਪੈਸੇ ਤੇਰੇ ਉੱਥੇ ਪੂਰੇ ਹੋ ਜਾਣੇ ਆ।
ਉਹ ਚੱਲ ਇੰਨੀ ਛੇਤੀ ਕਿੱਦਾਂ ਪੂਰੇ ਹੋ ਜਾਣੇ ਆ, ਫਿਰ ਵੀ 24 ਲੱਖ ਦਾ ਕਿੱਲਾ ਵਾ।
ਉਹ ਮੇਰੀ ਸੁਣ ਲੈ ਗੱਲ, ਮੈਂ ਕਿਹੜਾ ਤੈਨੂੰ ਅੱਜ ਹੀ ਖਤਮ ਕਰ ਦੇ ਲੱਗਾ ਵੀ ਅੱਜ ਹੀ ਮੁੱਕ ਗਏ ਤੇਰੇ ਪੈਸੇ।
ਤੇ ਚੱਲ ਕੋਈ ਗੱਲ ਨਹੀਂ, 2 ਮੇਰੇ ਨਾਲ ਲਵਾ ਦੇ ਨਾ ਤੇ 2 ਆਪਣੇ ਨਾਲ ਲਵਾ ਲਾ।
ਚੱਲ ਇਹ ਤੇਰੀ ਮਰਜ਼ੀ ਆ, ਕੱਲ ਨੂੰ ਲਵਾਉਣੇ ਤੂੰ ਮੇਰੇ ਨਾਲ ਹੀ ਆ।
ਉਹ ਹੋ ਸਕਦਾ ਮੈਂ ਤਾਂ ਕੁਛ ਛਡਾ ਹੀ ਲਵਾਂ, ਕੀ ਪਤਾ ਹੁੰਦਾ ਵਾ।
ਉਹ ਲਵਲੀ, ਛਡਾਉਣੇ ਤੂੰ ਕਿੱਥੋਂ ਆ? ਇਹ ਕੰਮ ਜਦੋਂ ਪੈ ਜੀ ਨਾ ਆਪਾਂ ਇਹਨਾਂ ਕੰਮਾਂ 'ਚ, ਫੇਰ ਨਹੀਂ ਛਡਾਏ ਜਾਂਦੇ।
ਉਹ ਚੱਲ ਯਾਰ 2 ਕਿੱਲੇ ਤੇ ਮੇਰੇ ਨਾਲ ਲਵਾ, ਮੈਂ ਤੇ ਕੋਈ ਦੱਸਣ ਵਾਲਾ ਬਣੂਗਾ ਉਹਨਾਂ ਨੂੰ। ਜੇ ਮੰਨ ਲਾ ਰਫੜ ਪੈ ਵੀ ਗਿਆ, ਰਫੜ ਪੈਣਾ ਹੀ ਪੈਣਾ ਵਾ, ਬੜੀ ਦੂਰ ਤੱਕ ਗੱਲ ਜਾਣੀ ਆ। ਤੇ ਮੇਰੀ ਗੱਲ ਸੁਣ ਲਾ, ਇਹਦੀ ਹੁਣ ਵਾਈ ਉੱਡਣੀ ਆ ਤੇ ਪੈਲੀ ਕੋਈ ਨੀ ਗਾ ਲਾਗੇ ਵਿਕਣ ਡਈ, ਤੇ ਵਿਕਣ ਵੀ ਕੋਈ ਨੀ ਗਾ ਡਈ।
ਚੱਲ ਮੈਂ ਇਹ ਕੰਮ ਨਾ ਅੱਜ ਸ਼ਾਮਾਂ ਤੱਕ ਹੀ ਕਰਾ ਦੇਣਾ।
ਆਹੋ, ਤੇ ਉਹਨੂੰ ਫੋਨ ਫਾਨ ਕਰਕੇ ਤੇ ਪੁੱਛ ਲਾ ਕੀ ਕਹਿੰਦਾ ਵਾ।
ਕੋਈ ਗੱਲ ਨੀ, ਮੈਂ ਕਰਾ ਦਿੰਦਾ।
ਆਹੋ, ਤੇ ਜਾਣਾ ਨਹੀਂ ਆ ਤੂੰ ਮੇਰੇ ਨਾਲ ਹੁਣ?
ਨਹੀਂ, ਤੂੰ ਚੱਲ ਤੇ ਮੈਂ ਆਉਣਾ ਵਾ।
ਹੂੰ ਯਾਰ ਮੈਂ ਆਂਦਾ ਸੀ ਮੈਨੂੰ ਛੱਡ ਆਉਂਦਾ ਗਾਂਹ ਉੱਥੋਂ।
ਨਹੀਂ
ਚੱਲ ਜੇ ਕੋਈ ਪੁੱਛੂਗਾ ਨਾ ਤੂੰ ਹੁਣ ਜੇ ਸਾਡੇ ਘਰ ਦਾ, ਤੇ ਕਹੀਂ ਅੱਡੇ ਤੇ ਕੈਫੇ ਚੋਂ ਕਰਾ ਲਿਆ ਸੀ ਉਹਨੇ ਕੰਮ ਸਾਰਾ।
ਅੱਛਾ, ਕੋਈ ਗੱਲ ਨਹੀਂ, ਕਹਿਣਾ ਮੈਂ ਨਾਲ ਗਿਆ ਸੀ, ਕਹਿ ਦਾਂਗੇ।
ਆਹੋ, ਉਹਨੂੰ ਮੈਂ ਕਿਹਾ ਸੀ, ਮੈਂ ਸ਼ਹਿਰੋਂ ਆ ਮੁੰਡਾ ਕੋਈ, ਤੂੰ ਉੱਦਾਂ ਜੇ ਮੰਨ ਲਾ ਕੋਈ ਪੁੱਛੂਗਾ ਵੀ ਤੇ ਆਲਾ ਵਟਾਲਾ ਕਰਦੀ ਫਿਰ।
ਅਵਲ ਤੇ ਮਿਲਣਾ ਨਹੀਂ ਕਿਸੇ ਨੇ। ਅੱਛਾ ਚੱਲ ਠੀਕ, ਚੱਲ ਦੋ ਤੇਰੇ ਨਾਲ ਕਰਾ ਦਿੰਨੇ ਆ।
ਇਹ ਵਾਈ ਉੱਡਣ ਤੋਂ ਗੇਤਾ ਗੇਤਾ ਮੇਰਾ ਵੀਰ ਨਾ ਕਰਾ ਲੈ ਯਾਰ, ਮੁੜ ਕੇ ਨਾ ਮੈਨੂੰ ਕਹੀਂ।
ਨਹੀਂ ਨਹੀਂ, ਮੈਂ ਅੱਜ ਹੀ ਕੰਮ ਕਰਾ ਦੇਣਾ ਹੈ।
ਘਰ ਭਾਵੇਂ ਜਾਂਦਿਆਂ ਨੂੰ ਕਪੱਤ ਪਿਆ ਹੋਏ।
ਉਹ ਨਹੀਂ, ਇੱਕ ਵਾਰ ਤਾਂ ਪਿਆ ਹੋਏ ਇੱਥੇ।
ਚੱਲ ਮੈਂ ਮੋਟਰਸਾਈਕਲ ਲੈ ਜਾਨਾ
ਤੇ ਦੋ ਮੈਂ ਤੇਰੇ ਨਾਂ ਕਰਾ ਦੇਣੇ, ਦੋ ਫਿਰ ਆਪਣੇ ਨਾਂ ਕਰਾ ਲੈਣੇ, ਠੀਕ ਆ?
ਆਹੋ, ਦੋ ਦੋ ਕਰਕੇ ਕਰਾ ਦੇ ਯਾਰ।
ਚੱਲ ਠੀਕ।
ਮੈਂ ਤਾਂ ਆਂਹਦਾ ਸੀ ਸਾਰੇ ਕਰਾ ਦਿੰਦਾ ਯਾਰ, ਵਧੀਆ ਸੀ, ਤੈਨੂੰ ਮੈਂ ਹੌਲੀ ਹੌਲੀ ਦੇਈ ਜਾਣੇ।
ਉਹ ਪਤਾ ਗੱਲ ਕੀ ਆ ਲਵਲੀ, ਪੈਸੇ ਬੜੇ ਲੱਗਦੇ ਆ ਇਹ ਕੰਮ ਨੂੰ। ਮੈਂ ਤਾਂ ਕਹਿਣ ਡਿਆ ਤੈਨੂੰ, ਤੇਰੇ ਕੋਲ ਬਾਰ-ਬਾਰ ਪੈਸੇ ਨਹੀਂ ਲੱਗਣੇ, ਨਾ ਇਹ ਕੰਮ ਬਾਰ-ਬਾਰ ਹੋਣੇ ਹੀ ਓ।
ਉਹ ਚੱਲ ਕੋਈ ਗੱਲ ਨਹੀਂ, ਜਿੱਦਾਂ ਕਰਨਾ ਕਰ, ਤੇ ਮੈਨੂੰ ਸ਼ਾਮਾਂ ਨੂੰ ਸਮਾਨ ਵੀ ਚਾਹੀਦਾ ਈ ਅੱਜ।
ਚੱਲ ਠੀਕ ਹੋਈ ਯਾਰ, ਸਮਾਨ ਵਾਧੂ।
ਆਹੋ।
ਲੈ ਵੀ ਦਲਜੀਤ ਸਿਆਂ, ਇਹਦੇ 4 ਕਿੱਲੇ ਆਪਣੇ ਹੱਥੋਂ ਦੇ ਲੱਗਣ ਡੇ ਆ। 2 ਕਿੱਲੇ ਹੁਣ ਕਰਾ ਲੈਨੇ ਆ, 2 ਕਿੱਲੇ ਹੋਰ ਕਰਾ ਲਾਂਗੇ। ਇਹ ਵੀ ਦੇ ਕੇ ਜਾਣੇ ਜੋ ਕਾਗਜ਼ ਆਪਣੇ ਕੋਲ ਵਾ। ਇਹਨੂੰ ਕਹਿ ਦਿੰਦਾ ਵਾਂ ਵੀ ਤੇਰੇ ਨਾਂ ਕਰਾਤੇ ਆ, ਪਰ ਮੈਂ ਕਰਾਉਣੇ ਹੀ ਨਹੀਂ ਆ। ਵੀ ਏਦਾਂ ਗੱਲ ਕਰਕੇ ਕੀ ਬਣਦਾ।
ਚੱਲ ਮੰਮੀ ਨੇ ਤੇ ਜਿਹੜਾ ਕੰਮ ਕਰਨਾ ਸੀ ਨਾ, ਉਹ ਤੇ ਦਿੱਤਾ ਵਾ ਕਰ। ਹੁਣ ਮੈਂ ਦਿਲਬਾਗ ਨੂੰ ਤੇ ਦੱਸਾਂ ਵੀ ਮੰਮੀ ਨੇ ਆਹ ਕੰਮ ਕੀਤਾ ਈ ਓ। ਫੇਰ ਇਹ ਕਹੂਗਾ ਮੈਨੂੰ ਨਹੀਂ ਦੱਸਿਆ। ਜਿਹੜੀ ਗੱਲੋਂ ਡਰਦੇ ਸੀ ਨਾ, ਉਹੀ ਗੱਲ ਹੋਈ ਆ। ਹੈਲੋ। ਹਾਂਜੀ। ਹਾਂਜੀ, ਠੀਕ ਠਾਕ ਆ, ਵਧੀਆ, ਤੁਸੀਂ ਦੱਸੋ? ਹਾਂ, ਠੀਕ ਠਾਕ ਆ ਸਾਰੇ। ਠੀਕ ਆ, ਉਹ ਵੀ ਵਧੀਆ ਵਾ। ਮੈਂ ਤੁਹਾਨੂੰ ਫੋਨ ਕੀ ਕਰਨਾ ਸੀ ਐਸ ਵੇਲੇ, ਮੈਂ ਤਾਂ ਫੋਨ ਤੁਹਾਨੂੰ ਦੱਸਣ ਵਾਸਤੇ ਹੀ ਕੀਤਾ ਵਾ ਕੁਛ। ਦੱਸਣਾ ਕੀ ਆ, ਜਿਹੜੀ ਗੱਲੋਂ ਡਰਦੇ ਸੀ ਨਾ, ਉਹੀ ਗੱਲ ਕੀਤੀ ਓ ਮੰਮੀ ਨੇ। ਕਰਨਾ ਕੀ ਆ, ਉਹਨੂੰ ਕੱਢ ਕੇ ਨਾ 4 ਕਿੱਲਿਆਂ ਦੇ ਕਾਗਜ਼ ਤੇ ਉਹਦੇ ਹੱਥ 'ਚ ਫੜਾ ਤੇ ਲਵਲੀ ਦੇ 'ਚ। ਅਸੀਂ ਤੇ ਬਥੇਰਾ ਸਮਝਾਇਆ ਸੀ, ਬਥੇਰਾ ਅਸੀਂ ਡੱਕਾਂ ਵੀ ਪਾਈਆਂ ਸੀ ਆਨੇ ਬਹਾਨੇ ਦੇ ਨਾਲ ਵੀ ਚੱਲ ਕੋਠੀ ਦਾ ਕੰਮ ਕਰਾ ਲੈਨੇ ਆ, ਉਹ ਕਰਾ ਲੈਨੇ ਆ, ਪਰ ਇਹਦੇ ਮੰਨਣ 'ਚ ਨਹੀਂ ਨਾ ਆਈ ਮੰਮੀ ਦੇ 'ਚ। ਹੁਣ ਲੈ ਗਿਆ ਵਾ, ਵੇਖੋ ਹੁਣ ਕੀ ਕਰਦਾ ਵਾ। ਮੰਨਦੀ ਨਹੀਂ ਨਾ ਉਹ ਵੀ, ਕਿਸੇ ਦੀ ਮੰਨਦੀ ਹੁੰਦੀ ਤੇ ਫੇਰ ਹੀ ਨਾ। ਗਾੜੀਓਂ ਉਲਟਾ ਲੜਨ ਪੈਂਦੀ ਓ ਬਸ। ਸਾਨੂੰ ਕਿੱਥੋਂ ਪੁੱਛਣਾ ਵਾ, ਸਾਨੂੰ ਤੇ ਘਰ ਚੋਂ ਹੀ ਨਹੀਂ ਸਮਝਦੀ ਹੈਗੀ ਵੀ ਜਿੱਦਾਂ ਅਸੀਂ ਘਰ 'ਚ ਹੀ ਨਹੀਂ ਹੁੰਦੇ। ਅੱਗੇ ਵੀ ਤੇ ਚੱਲ ਪੈਲੀ ਲੈਂਦੇ ਰਹੇ ਆ, ਅੱਗੇ ਪੂਰਾ ਸਾਥ ਦਿੰਦੇ ਰਹੇ ਆ, ਪੈਸੇ ਵੀ ਸਾਰੇ ਪਾਉਂਦੇ ਰਹੇ, ਕਰਦੇ ਰਹੇ ਆ। ਪਰ ਅਸੀਂ ਹੁਣ ਇਹ ਚਾਹੁੰਦੇ ਸੀ ਵੀ ਚੱਲ ਉਹਦਾ ਪਤਾ ਤੇ ਲੱਗ ਜੇ ਵੀ ਉਹ ਕਰਦਾ ਕੀ ਫਿਰਦਾ ਵਾ, ਬਦਲਿਆ ਵੀ ਆ ਕਿ ਨਹੀਂ ਬਦਲਿਆ ਹੈਗਾ। ਚੱਲ ਅਜੇ ਥੋੜਾ ਟਾਈਮ ਹੋਇਆ ਸੀ, ਚੰਗੀ ਤਰ੍ਹਾਂ ਉਹਨੂੰ ਬਦਲ ਲੈਣ ਦਿੰਦੀ। ਉਹਦੇ ਨਹੀਂ ਮੰਨਣ ਚ ਆਉਂਦੀਆਂ, ਤੁਸੀਂ ਵੀ ਗੱਲ ਕਰ ਲੋਗੇ ਤੇ ਤਾਂ ਕਿਹੜਾ ਉਹਨੇ ਮੰਨ ਜਾਣਾ ਵਾ, ਉਹਨੇ ਗਾੜੀਓਂ ਲੜਨ ਹੀ ਪੈਣਾ ਵਾ। ਚੱਲ ਕੋਈ ਨਹੀਂ, ਕਰਾ ਦਿੰਨੀ ਆ ਫਿਰ ਵੀ ਗੱਲ, ਉਹਨੇ ਕਿਹੜਾ ਵਾਰੇ ਆਉਣ ਦੇਣਾ ਵਾ। ਚਲੋ ਕੋਈ ਨਹੀਂ, ਉਹ ਬੈਠੀ ਆ ਬਾਹਰ, ਕਰਾਉਣੀ ਆ ਗੱਲ ਮੈਂ।